ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਵਹਿੜਾਂ ਦਿਖਾਉਣੀਆਂ ਵਾ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਦੋ ਗੱਭਣ ਤਿਆਰ। ਤੇ ਆਪਾਂ ਪਹੁੰਚੇ ਆ ਭਾਜੀ ਹਰਜਿੰਦਰ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਵਧੀਆ ਚਾਹੀਦਾ। ਆਪਣਾ ਨਾਮ ਤੇ ਐਡਰੈਸ ਦੱਸਿਓ।
ਹਰਜਿੰਦਰ ਸਿੰਘ ਨਾਂ ਜੇ।
ਪਿੰਡ?
ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
7710621981।
ਠੀਕ ਹੈ ਜੀ, ਕਰੀਏ ਸ਼ੁਰੂਆਤ। ਆ ਦੱਸਿਓ ਪਹਿਲੇ ਨੰਬਰ ਤੇ ਵੈੜ ਬੱਧੀ ਹੈ, ਕਿੰਨਵਾਂ ਸੂਆ ਸੂਈ ਤੇ ਕੀ ਮਿਲਕ ਰਿਕਾਰਡ?
ਇਹ ਦੂਜਾ ਸੂਆ ਜੀ।
ਠੀਕ ਹੈ ਜੀ।
ਹਾਂਜੀ।
ਇਹ ਗੱਭਣ ਆ ਕਿ ਸੂਈ ਆ?
ਇਹ ਸੂਈ ਜੀ।
ਅੱਛਾ ਜੀ, ਕਿੰਨਾ ਕੁ ਇਸ ਟਾਈਮ ਜਿਹੜਾ ਦੁੱਧ ਹਾਜ਼ਰ?
ਇਹਦਾ ਹਾਜ਼ਰ ਦੁੱਧ ਹੈ ਹੁਣੇ 17 18 ਲੀਟਰ ਹੋਊਗਾ, 17 ਤੋਂ 18।
ਠੀਕ ਹੈ ਜੀ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ 4-5 ਦਿਨ ਜੀ।
ਠੀਕ ਹੈ ਜੀ, ਕੀ ਜਵਾਕ ਆ ਗਿਆ ਪਿੱਛੇ?
ਹਾਂ। ਹਾਂਜੀ, ਵੱਛਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ।
ਹਾਂ।
ਚੈੱਕ ਕਰ ਸਕਦੇ ਆ, ਠੰਡੀ ਸੀਲ ਵੈੜ ਆ ਬਿਲਕੁਲ। ਇਸ ਟਾਈਮ ਜਿਹੜਾ ਹਾਜ਼ਰ 17 ਤੋਂ 18 ਲੀਟਰ ਬਿਲਕੁਲ ਰੈਡੀ ਦੁੱਧ ਆ। ਖੋਲ ਦਿਓ ਵੀਰ ਜੀ ਹਰਾ।
ਚਲੋ।
ਲਓ ਭਾਈ, ਆਪਾਂ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਚੰਗੇ ਤਗੜੇ ਕੱਦ ਕਾਠ ਵਾਲੀ ਫਾਰਮ ਵਾਲੀ ਵੈੜ ਆ ਵੀਰ ਦੇ ਕੋਲ ਤੇ ਫੇਸ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਪਿਆਰਾ ਵਾ। ਤੇ ਅਡਰ ਕੁਆਲਿਟੀ ਲਾਗੇ ਤੋਂ ਚੈੱਕ ਕਰ ਸਕਦੇ ਜੇ, ਐਨ ਪੰਡਾਂ ਪਾਈਆਂ ਕਰਮ ਵਾਲੀ ਨੇ ਬਹੁਤ ਹੀ ਜ਼ਿਆਦਾ ਬਣੀ ਆ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਹਾਂਜੀ।
ਕਿੰਨਾ ਕੁ ਚਵਾਈ ਜਾਊ ਦੁੱਧ?
ਇਹ ਦੁੱਧ ਚਵਾਊਗੀ ਜੀ 24-25 ਲੀਟਰ।
ਠੀਕ ਹੈ, ਠੀਕ ਹੈ। ਲਓ ਜੀ, 24-25 ਲੀਟਰ ਦੁੱਧ ਚਵਾਈ ਜਾਊਗੀ ਆਰਾਮ ਨਾਲ। ਅਜੇ ਬਿਲਕੁਲ ਤਾਜ਼ੀ ਸੂਈ ਆ ਤੇ 18 ਲੀਟਰ ਇਸ ਟਾਈਮ ਜਿਹੜਾ ਹਾਜ਼ਰ ਆ, ਬਿਲਕੁਲ ਬੌਲਾ ਤਿਆਰ। ਤੇ ਥਣਾਂ ਦਾ ਸਾਈਜ਼ ਕਿਹਾ ਵੀ ਬਹੁਤ ਸ਼ਾਨਦਾਰ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਚੈੱਕ ਕਰ ਸਕਦੇ ਜੀ ਤੁਸੀਂ ਲਾਗੇ ਤੋਂ। ਇਹ ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਤੇ ਇਹਦਾ ਕਰਦੇ ਜੇ 75।
ਹਾਂਜੀ।
ਤੁਸੀਂ ਦੱਸ ਦਿਓ।
ਨਹੀਂ, ਅਸੀਂ ਨਹੀਂ ਦੱਸਣਾ, ਤੁਸੀਂ ਜਾਇਜ਼ ਜਾਇਜ਼ ਦੱਸ ਦਿਓ ਜਿੰਨਾ ਕੁ ਆਪਾਂ ਦੇ ਦੇਣੀ।
72 ਦੀ ਦੇ ਦਾਂਗੇ।
72 ਦੀ?
ਹਾਂਜੀ।
ਠੀਕ ਹੈ ਜੀ। ਲਓ ਬਾਈ ਜੀ, 72,000 ਦੀ ਬਿਲਕੁਲ ਜਾਇਜ਼ ਮੁੱਲ ਕੀਤਾ ਵਾ ਤੇ 24-25 ਲੀਟਰ ਵਾਲੀ ਵਹਿੜ ਆ ਤੇ ਇਹ ਚੰਗੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਤੇ ਆਜੋ ਹੁਣ ਦੂਜੇ ਨੰਬਰ ਤੇ ਦਿਖਾਉਂਦੇ ਤੁਹਾਨੂੰ ਵਹਿੜ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹਦੇ ਕੋਲ ਜੀ ਪਹਿਲਾ ਸੂਆ ਜੇ।
ਅੱਛਾ ਜੀ।
ਇਹ ਵੇਲੇ 12 ਤੋਂ 13 ਲੀਟਰ ਬੋਲਾ ਜੀ।
ਠੀਕ ਹੈ ਜੀ, ਇਹ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਮਤਲਬ ਵੀ ਹੋ ਗਏ ਜੀ ਅੱਜ ਛੇਵਾਂ ਕੁ ਦਿਨ ਜੀ।
ਠੀਕ ਹੈ ਜੀ, ਤੇ ਇਹਦੇ ਪਿੱਛੇ ਜਵਾਕ ਕੀ ਆ ਗਿਆ?
ਇਹਦੇ ਵੱਛਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ। ਤੇ ਚੈੱਕ ਕਰ ਸਕਦੇ ਆ, ਠੰਡੀ ਸੀਲ ਵਹਿੜ ਆ ਵੀ।
ਪਹਿਲਾ ਸੂਆ ਜੀ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ। ਤੇ ਸੂਈ ਨੂੰ ਇਹਨੂੰ 5-6 ਦਿਨਾਂ ਦੇ ਲਾਗੇ ਬੰਨੇ ਹੋ ਗਿਆ ਵਾ ਤੇ 13 ਤੋਂ 14 ਲੀਟਰ ਇਸ ਟਾਈਮ ਜਿਹੜਾ ਦੁੱਧ ਬਿਲਕੁਲ ਰੈਡੀ ਆ। ਚੈੱਕ ਕਰ ਸਕਦੇ ਜੀ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਜਿੱਦਾਂ ਭਲਵਾਨ ਤੁਰਦਾ ਐਂ ਤੁਰਦੀ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਜੀ ਚਵਾਓਗੇ 16 ਕੁ ਲੀਟਰ।
ਠੀਕ ਹੈ, ਠੀਕ ਹੈ ਜੀ।
ਪਹਿਲਾ ਸੂਆ ਦੇ ਵੈੜ।
ਠੀਕ ਹੈ ਜੀ। ਲਓ ਭਾਜੀ, 16 ਲੀਟਰ ਦੁੱਧ ਵੀਰ ਕਹਿੰਦਾ ਕਿ ਆਰਾਮ ਨਾਲ ਚਵਾਈ ਜਾਊਗੀ। ਇਹਦਾ ਕੀ ਮੁੱਲ ਕਰਨਾ ਭਾਜੀ?
ਮੁੱਲ ਤਾਂ 45,000 ਕਰਦੇ ਜੀ।
ਐਨ ਠੰਡੀ ਸੀਲ ਆ। ਠੀਕ ਹੈ ਜੀ। ਤੇ ਜਿਹੜਾ ਹਾਂ ਨਾ?
ਹਾਂ ਨਾ ਜੀ, 42,000 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਭਾਜੀ, 42,000 ਦੀ ਤੇ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ, ਚੈੱਕ ਕਰ ਸਕਦੇ ਤੁਸੀਂ। ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਹੈ ਵੀ ਠੰਡੀਆਂ ਸੀਲ ਵਹਿੜਾਂ ਵਾ। ਤੇ ਆਜੋ ਹੁਣ ਤੁਹਾਨੂੰ ਤੀਜੇ ਨੰਬਰ ਤੇ ਲੈ ਆਓ ਬਾਈ ਜੀ, ਬਾਹਰ ਲੈ ਆਓ ਇਹਨਾਂ ਨੂੰ। ਹਾਂਜੀ ਭਾਜੀ, ਚੈੱਕ ਕਰ ਸਕਦੇ ਜੀ, ਇਹ ਗੱਬਣ ਤਿਆਰ ਹੈ ਬਿਲਕੁਲ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਇਹ ਕਿੰਨਾ ਕੁ ਟਾਈਮ ਖੜਦੀ ਭਾਜੀ?
ਇਹ ਨਾ ਲੈ ਜਾ ਜੇ ਹਫ਼ਤੇ ਦੇ ਲਾਗੇ ਚਾਗੇ, ਪਹਿਲਾਂ ਹੀ 5-6 ਦਿਨ ਲਊਗੀ, ਹਫ਼ਤਾ ਹੀ ਲੈ ਕੋਈ ਖੁੱਲੀ ਨਹੀਂ ਅਜੇ ਪੂਰੀ ਵੈੜ।
ਠੀਕ ਹੈ ਜੀ, ਠੀਕ ਹੈ। ਇਹ ਦੂਜੇ ਸੂਏ ਸੂਣੀ ਜੇ ਕਿ ਪਹਿਲੇ?
ਹਾਂਜੀ, ਦੂਜਾ ਜੇ।
ਠੀਕ ਹੈ ਜੀ, ਦੂਜਾ ਸੂਆ। ਤੇ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਚੋਇਆ ਨੇ?
ਪਹਿਲਾ ਸੂਏ ਕਹਿੰਦੇ 14 ਲੀਟਰ ਚ ਆਇਆ।
ਅੱਛਾ ਜੀ, ਠੀਕ ਹੈ।
ਹਾਂਜੀ।
ਲਓ ਜੀ, ਪਹਿਲੇ ਸੂਏ ਦਾ 14 ਲੀਟਰ ਦੁੱਧ ਚਵਾਇਆ ਵਾ ਤੇ ਇਸ ਟਾਈਮ ਅਜੇ ਖੜਦੀ ਹੈ ਸੂਣ ਤੱਕ ਤੇ ਚੰਗਾ ਹਵਾਨਾ ਬਣਾ ਲੈਣਾ ਇਹਨੇ ਵੀ। ਤੇ ਚੈੱਕ ਕਰ ਸਕਦੇ ਜੀ, ਅਡਰ ਕੁਆਲਿਟੀ ਇਹਦੀ ਬਹੁਤ ਸ਼ਾਨਦਾਰ ਆ। ਇਹਦਾ ਕੀ ਕਰਨਾ ਮੁੱਲ ਭਾਜੀ?
ਇਹਦਾ ਮੁੱਲ 50,000 ਕਰਦੇ ਆ।
ਹਾਂਜੀ, ਜਾਇਜ਼ ਜਾਇਜ਼ ਜਿਹਾ ਕਰੀਏ।
ਜਾਂ ਹਾਂ ਨਾ 45,000 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਭਾਜੀ, ਠੀਕ ਹੈ ਜੀ।
ਉਹ ਤੇ ਛੂਟ ਹੀ ਹੋਣੀ ਜੇ।
ਲਓ ਭਾਜੀ, 45,000 ਦੀ, ਤੀਜੇ ਨੰਬਰ ਵਾਲੀ 45,000 ਦੇ ਮੁੱਲ ਕੀਤਾ ਵੀਰ ਨੇ।
ਹਾਂਜੀ।
ਤੇ ਆਜੋ ਹੁਣ ਚੌਥੇ ਨੰਬਰ ਤੇ। ਹਾਂਜੀ, ਲੈ ਆਓ ਬਾਹਰ ਆਜੋ। ਬਾਈ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੀ, ਐਨ ਸਿੰਗ ਸੁੰਗ ਆ ਗਿਆ ਵਾ ਵੈਸੇ। ਤੇ ਮਾਰਦੀ ਮੂਰਦੀ ਤੇ ਨਹੀਂ ਨਾ ਵੀਰ ਜੀ?
ਨਹੀਂ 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 ਇਹ ਛੋਟਾ ਜਿਹਾ ਬੱਚਾ ਫੜੀ ਫਿਰੇ ਭਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਠੰਡੀ ਸੀਲ। ਤੇ ਇਹ ਕਿੰਨਾ ਕੁ ਟਾਈਮ ਅਜੇ ਖੜਦੀ ਜੇ?
ਇਹਨੇ 10 ਦਿਨ ਲੈ ਜਾਣੇ ਜੀ।
ਅੱਛਾ ਜੀ, ਇਹ ਵੀ ਦੂਜਾ ਸੂਆ?
ਹਾਂਜੀ, ਇਹ ਦੂਜਾ ਸੂਆ ਜੀ।
ਠੀਕ ਹੈ ਜੀ। ਤੇ ਪਿਛਲੇ ਸੂਏ ਦਾ ਕਿੰਨਾ ਕੁ ਸੀ ਦੁੱਧ ਚਵਾਇਆ ਨੇ?
ਪਿਛਲੇ ਸੂਏ ਕਹਿੰਦੇ ਆ 13 14 12 13 ਚ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 12 13 ਲੀਟਰ ਪਿਛਲੇ ਸੂਏ ਦਾ ਵਾ।
ਇਹ ਪਿੰਡ ਚੋਂ ਆਈ ਹੈ ਵੈੜ ਜੀ, ਗਵਾਂਢ ਹੀ।
ਅੱਛਾ ਜੀ।
ਹਾਂਜੀ।
ਤੇ ਇਸ ਟਾਈਮ ਜਿਹੜਾ ਦਿਨ 10 ਕੁ ਲੈ ਜੂਗੀ ਹੋਰ। ਬਾਕੀ ਢਿੱਲਾ ਢੁੱਲਾ ਜੇ ਕਾਫੀ ਆ, ਸੂਣ ਤੱਕ ਚੰਗਾ ਹਵਾਨਾ ਬਣਾ ਲੂਗੀ ਇਹ ਵੀ। ਇਹਦਾ ਕੀ ਮੁੱਲ ਕਰਨਾ ਭਾਜੀ?
ਮੁੱਲ ਤੇ ਇਹਦਾ 42,000 ਕਰਦੇ ਜੇ।
ਹਾਂਜੀ,
ਹਾਂ ਨਾ ਦੋ ਘੱਟ 40 ਦੀ ਦੇ ਦਾਂਗੇ।
ਦੋ ਘੱਟ 40 ਦੀ, 38,000 ਦੀ।
ਹਾਂਜੀ, 38,000 ਦੇ।
ਠੀਕ ਆ। ਲਓ ਬਾਈ ਜੀ, 38,000 ਦੀ ਬਿਲਕੁਲ ਜਾਇਜ਼ ਮੁੱਲ ਕੀਤਾ ਜੀ ਵੀਰ ਨੇ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।